ਇਹਨਾਂ ਪੰਜਾਂ ਸਾਲਾਂ ਦੇ ਵਿੱਚ ਉਹ ਗੱਲ ਮੁੱਕ ਗਈ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ।
ਲਹਿੰਦਾ ਪੰਜਾਬ, ਬਿਲਕੁਲ।
ਪੰਜਾਬ ਅਸਲ ਦੇ ਵਿੱਚ ਜੀ ਸ਼ੁਰੂ ਤੋਂ ਇੱਕ ਹੀ ਹੈ, ਔਰ ਚੂੰਕਿ ਪੰਜਾਬੀ ਇੱਕ ਹੈ ਤੇ ਫਿਰ ਪੰਜਾਬ ਇੱਕ ਹੈ, ਸਾਡੀ ਬੋਲੀ ਇੱਕ ਹੈ, ਸਾਡੀ ਮਾਂ ਬੋਲੀ, ਸਾਡੀ ਮਾਂ ਇੱਕ ਹੈ।
ਇੱਕ ਹੀ ਸੀਗਾ, ਇਹ ਗੱਲ ਸੱਚੀ।
ਸਾਡੇ ਮੇਰੇ ਨਾਨਕੇ ਉੱਧਰ ਰਹਿੰਦੇ ਤੇ ਤੁਹਾਡੇ ਦਾਦਕੇ ਇੱਧਰ ਰਹਿੰਦੇ।
ਹੂੰ
ਸੋ ਅਸੀਂ ਇੱਕ ਖਾਨਦਾਨ ਹਾਂ, ਇੱਕ ਫੈਮਿਲੀ ਹੈਗੇ ਹਾਂ। ਇਸ ਵਕਤ ਪੂਰੀ ਦੁਨੀਆ ਦੇ ਵਿੱਚ ਛੱਬੀ ਕਰੋੜ ਪਾਕਿਸਤਾਨੀ ਹੈ ਜੀ, ਛੱਬੀ ਕਰੋੜ, ਪੌਣੇ ਛੇ ਕਰੋੜ Pak- ਪੰਜਾਬੀ ਹੈ।
ਹੂੰ
ਔਰ ਤੁਸੀਂ ਕਿਸੇ ਐਸੇ ਜਜ਼ੀਰੇ ਤੇ ਚਲੇ ਜਾਓ ਜਿੱਥੇ ਛੇ ਬੰਦੇ ਰਹਿੰਦੇ ਹੋਣ, ਉੱਥੋਂ ਵੀ ਇੱਕ ਆਵਾਜ਼ ਆਏਗੀ, ਵੀਰੇ ਰੋਟੀ ਸਾਡੇ ਕੋਲ ਖਾਇਓ।
ਆਇਓ।
ਰਾਤ ਨੂੰ ਜਿਸ ਦਿਨ ਮੇਰੀ ਦੋ ਢਾਈ ਵਜੇ ਅੱਖ ਖੁੱਲ੍ਹ ਗਈ ਨਾ, ਮੈਂ ਸਾਰੀਆਂ ਤਾਰਾਂ ਤੁਰਾਂ ਪੱਟ ਦੇਣੀਆਂ।
ਹਾਂਜੀ, ਸੋਚ ਰਹੇ ਹੋ ਤੁਸੀਂ?
ਮੇਰਾ ਬੜਾ ਜੀ ਕਰਦਾ ਕਿ ਸਾਰੀਆਂ ਤਾਰਾਂ ਪੱਟ ਕੇ ਵਲੇਟ ਕੇ ਮਰੂੰਡਾ ਖਾ ਜਾਣਾ ਮੈਂ। ਮੈਂ ਕਿਧਰੋਂ ਪਤੀਸਾ ਪਤੂਸਾ ਲੈ ਲੈਣਾ ਤਾਰਾਂ ਦਾ।
ਲੈ ਲੈਣਾ। ਉਹ ਉਸੇ ਮੁੱਲ ਦੀਆਂ ਨੇ, ਪਰ ਵੇਖ ਲਓ ਕਿੰਨੀ ਵੱਡੀ ਵੰਡ ਉਹਨਾਂ ਨੇ ਪਾਈ ਹੈ।
ਓਏ ਹੋਏ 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 ਹੋਏ, ਇੰਨਾ ਮੇਰਾ ਜੀ ਕਰਦਾ ਵੀ ਜੇ ਜੋਧ ਵੀਰਾ ਉੱਥੇ ਬੈਠਾ ਮੈਨੂੰ ਕਵੇ, ਯਾਰ ਠਾਕਰ ਨਾਸ਼ਤਾ ਬਣਿਆ ਯਾਰ, ਤੇਰੀ ਭਰਜਾਈ ਨੇ ਪਰੌਂਠੇ ਬਣਾਏ ਹੈਂ, ਤੇ ਮੈਂ ਉੱਥੋਂ ਭੱਜਾਂ ਸਾਈਕਲ ਤੇ ਬਵਾਂ ਜਾ ਕੇ ਨਾਲ ਤੇ ਨਾਸ਼ਤਾ ਕਰਾਂ ਉੱਥੇ ਭਰਜਾਈ ਆਪਣੇ ਦੇ ਹੱਥ ਦੇ ਪਰੌਂਠੇ ਖਾਵਾਂ ਜਾ ਕੇ।
ਹਾਏ
ਇੱਧਰ ਮੈਂ ਗੁੜ ਲੈ ਕੇ ਜਾਵਾਂ।
ਹਾਏ ਹਾਏ।
ਸਾਡੇ ਇੱਧਰ ਕਪਾਹ ਤੇ ਕਣਕ ਜਿਹੜੀ ਹੈ ਨਾ ਜੀ, ਬਹੁਤ ਵਧੀਆ ਹੁੰਦੀ।
ਜੀ, ਅੱਛਾ।
ਸਾਡੇ ਇੱਧਰ ਮੱਝਾਂ ਜਿਹੜੀਆਂ ਨੇ ਜੀ ਸਾਹੀਵਾਲ ਨੀਲੀ ਬਾਰ ਦੀਆਂ ਗਾਵਾਂ, ਉਹਨਾਂ ਦਾ ਦੁੱਧ ਐਡਾ ਸਵਾਦ ਹੁੰਦਾ ਕਿ ਉਹਦੇ 'ਚ ਮਿੱਠਾ ਵੀ ਨਹੀਂ ਪਾਉਣਾ ਪੈਂਦਾ।
ਹੂੰ ਅਰੇ ਮੇਰਾ ਜੀ ਕਰਨ ਦਿਆ ਕਿ ਇਹ ਇਹ ਅਸੀਂ ਕਰ ਸਕੀਏ ਟੇਸਟ।
ਰੱਬ ਜਾਣਦਾ ਜਦੋਂ ਉੱਧਰ ਇੱਦਾਂ ਦੀਆਂ ਚੀਜ਼ਾਂ ਪੱਕੀਆਂ ਹੁੰਦੀਆਂ, ਮਕਈ ਦੀਆਂ ਰੋਟੀਆਂ ਤੇ ਸਾਗ ਪੱਕਾ ਹੁੰਦਾ, ਦੇਸੀ ਮੱਖਣ, ਤੇ ਬੜਾ ਹੀ ਜੀਅ ਕਰਦਾ ਕਿ ਵੀ ਚੱਕਾਂ ਇੱਥੋਂ ਤੇ ਭੱਜਾਂ ਜਾ ਕੇ ਤੇ ਮੈਂ ਆਪਣੇ ਵੀਰਾਂ ਨਾਲ ਉੱਥੇ ਬਹਿ ਕੇ ਖਾਵਾਂ।
ਵਾਹ, ਆਏ ਆਏ।
ਉਹ ਮਾਸਟਰ ਸਲੀਮ
ਹਾਂਜੀ, ਜੇ ਗਾਇਕ ਨੇ ਜੀ।
ਮੇਰਾ ਵੀਰ ਹੈ, ਮੇਰੀ ਪੂਰੇ ਫੈਮਿਲੀ ਨਾਲ ਗੱਲ, ਉਹਨਾਂ ਦੀ ਪੂਰੀ ਫੈਮਿਲੀ ਨਾਲ ਗੱਲ ਹੁੰਦੀ।
ਅੱਛਾ, ਗੱਲ ਹੁੰਦੀ ਹੈ ਤੁਹਾਡੀ? ਅੱਛਾ।
ਇੱਕ ਖਾਨ ਸਾਹਿਬ ਇਮਰਾਨ ਦਾ,
ਹਾਂਜੀ ਹਾਂਜੀ। ਉਹ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੇ ਉਹ ਇੰਨੇ ਭਗਤ ਕਹੂੰਗੀ ਮੈਂ ਉਹਨਾਂ ਦੇ ਹੈਗੇ ਆ, ਉਹ ਰੋ ਪੈਂਦੇ ਉਹਨਾਂ ਦਾ ਨਾਮ ਸੁਣਦੇ।
ਹਾਂਜੀ ਯੈਸ, ਉਹਨਾਂ ਦੇ ਭਗਤ ਜੀ। ਮੈਨੂੰ ਮੈਸੇਜ ਆਇਆ, ਇੱਥੇ ਮੈਂ ਸ਼ੂਟ ਕਰਦਾ ਸੀ ਤੇ ਮੈਨੂੰ ਮੈਸੇਜ ਆਇਆ, ਉਹਨਾਂ ਦੀ ਬਰਸੀ ਸੀ ਨਾ, ਤੇ ਪਿੱਛੇ ਬਰਸੀ ਮਨਾਉਂਦਾ ਸੀ ਤੇ ਤਰਲੇ ਕਰਦਾ ਸੀ, ਆ ਜਾਓ ਭਾਜੀ।
ਹਾਂਜੀ ਹਾਂਜੀ। ਆਏ।
ਉਹ ਜਦੋਂ ਫੋਨ ਕਰਦੇ ਜਾਂ ਉਹਨਾਂ ਨਾਲ ਮੇਰੀ ਗੱਲ ਹੁੰਦੀ ਨਾ ਜੀ, ਮੇਰਾ ਬੜਾ ਹੀ ਜੀਅ ਕਰਦਾ ਕੀ ਕਰਾਂ ਮੈਂ ਇੱਥੋਂ ਫਲਾਈਟ ਤੇ ਲੈ ਕੇ, ਵੀਜ਼ਾ ਵੂਜ਼ਾ ਤੇ ਹੈ ਨਹੀਂ ਮੇਰੇ ਕੋਲ, ਕਾਂ ਤੇ ਬਹਿ ਕੇ ਟੁਰ ਜਾਂ, ਕਿਧਰੇ ਇੱਲ ਦੀ ਲੱਤ ਫੜਾਂ ਤੇ ਉੱਥੇ ਜਾ ਪਹੁੰਚਾਂ, ਉਹਨਾਂ ਨੂੰ ਮਿਲ ਕੇ ਤੇ ਚਲੋ ਵਾਪਸ ਆ ਜਾ।
ਵਾਹ।
ਲੇਕਿਨ ਬਸ ਖਾਬ ਹੀ ਹੈ ਜੀ ਉੱਥੇ।
ਅੱਛਾ ਜੀ, ਹੈ ਤੇ ਖਾਬ ਹੀ ਹੈ,
ਪਰ ਕਿੰਨੀ ਸੋਹਣੀ ਮੈਂ ਇਹ ਸੋਚ ਰਹੀ ਹਾਂ।
ਲੇਕਿਨ ਮੈਂ ਤੁਹਾਨੂੰ ਸਹੀ ਦੱਸਾਂ ਨੇਹਾ ਜੀ, ਇਹ ਪੂਰਾ ਹੋਣ ਵਾਲਾ,
ਹਾਂਜੀ। ਵਾਹ, ਮੈਂ ਆਹੀ, ਮੈਨੂੰ ਲੱਗਦਾ ਬਹੁਤ ਲੋਕੀ ਇਹ ਦੁਆਵਾਂ ਕਰਦੇ ਨੇ।
ਇਹ ਪੂਰਾ ਹੋਣਾ। ਜੇ ਇੱਥੇ ਦੇਖੋ, ਇੰਗਲੈਂਡ 'ਚ ਅਸੀਂ ਕਿੰਨੀਆਂ ਫਿਲਮਾਂ ਬਣਾਈਆਂ, ਸਾਡੇ ਸੀਨੇ ਤੇ ਜਿਹੜੀ ਇਹ ਵੰਡ ਦੀ ਤਾਰ ਵਿਛਾਈ ਉਹ ਯੂਕੇ ਵਾਲਿਆਂ ਨੇ ਵਿਛਾਈ, ਤੇ ਉਹਨਾਂ ਦੇ ਸੀਨੇ ਤੇ ਬਹਿ ਕੇ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ।
ਜੀ ਬਿਲਕੁਲ। ਹੂੰ ਹੂੰ।
ਮੇਰੇ ਦਾਦਾ ਜੀ ਦੱਸਦੇ ਹੁੰਦੇ ਸਨ ਕਿ ਬਈ ਜਲੰਧਰ ਹੈਗੀ ਸਾਡੀ ਫੈਮਿਲੀ, ਬਟ ਮੇਰੇ ਜਿਹੜੇ ਦਾਦਾ ਜੀ ਸਨ ਉਹ ਤੁਲੰਬਾ ਮੌਲਾਨਾ ਤਾਰਿਕ ਜਮੀਲ ਸਾਹਿਬ ਇੱਕ ਬਹੁਤ ਮਸ਼ਹੂਰ ਮੌਲਾਨਾ ਸਾਹਿਬ ਹੋਏ ਸਾਡੇ ਪੰਜਾਬ ਦੇ, ਮੇਰੇ ਦਾਦਾ ਜੀ ਉੱਥੇ ਰਹਿੰਦੇ ਸਨ।
ਅੱਛਾ। ਵਾਹ। ਜੀ। ਓਕੇ।
ਤੇ ਉੱਥੋਂ ਫਿਰ ਮੇਰੇ ਵਾਲਦ ਸਾਹਿਬ ਆਰਮੀ ਸਨ, ਸਫਦਰ ਮੇਜਰ, ਬੜੀਆਂ ਜੰਗਾਂ ਲੜਦੇ ਰਹੇ।
ਹਾਂਜੀ। ਹੂੰ।
ਪਤਾ ਨਹੀਂ ਕਦੋਂ ਅਸੀਂ ਬਾਜ਼ ਹੋਣਾ ਇਹਨਾਂ ਲੜਾਈਆਂ ਤੋਂ।
ਇੱਕ ਦੁੱਖ ਹੈ ਨਾ ਦਿਲ ਦੀ।
ਬੜਾ ਦੁੱਖ ਹੈਗਾ, ਇਹਨਾਂ ਲੜਾਈਆਂ ਨੇ ਸਾਨੂੰ ਵੱਢਿਆ, ਸਾਡੇ ਪਰਿਵਾਰ ਨੂੰ ਵੱਢਿਆ, ਸਾਡੀ ਬੋਲੀ ਨੂੰ ਵੱਢਿਆ, ਸਾਡੇ ਖਾਬਾਂ ਨੂੰ ਵੱਢਿਆ, ਸਾਡੇ ਮੁਸਤਕਬਲ ਨੂੰ ਵੱਢਿਆ, ਸਾਡੇ ਬੱਚਿਆਂ ਨੂੰ ਵੱਢਿਆ, ਸਾਨੂੰ ਅੱਡ ਅੱਡ ਕੀਤਾ ਇਹਨਾਂ ਲੜਾਈਆਂ ਮਾਰ ਕੁਟਾਈਆਂ ਨੇ।
ਹੂੰ, ਬਿਲਕੁਲ।
ਮੈਨੂੰ ਬੜਾ ਹੀ ਦੁੱਖ ਹੁੰਦਾ ਜਦੋਂ ਮੈਂ ਸੁਣਦਾ ਕਿ ਉਸ ਪੰਜਾਬ ਦੇ ਵਿੱਚ ਮੁੰਡੇ ਜਿਹੜੇ ਆ ਉਹ ਨਸ਼ਿਆਂ 'ਤੇ ਲੱਗ ਜਾਂਦੇ ਆ,
ਬਿਲਕੁਲ।
ਫਿਰ ਜ਼ਮੀਨਾਂ ਤੋਂ ਲੜਦੇ ਆਪਸ ਦੇ ਵਿੱਚ, ਖਾਨਦਾਨੀ ਦੁਸ਼ਮਣੀਆਂ ਪੈ ਜਾਂਦੀਆਂ, ਸਾਰੀ ਜ਼ਿੰਦਗੀਆਂ ਥਾਣਿਆਂ ਕਚਹਿਰੀਆਂ ਦੇ ਵਿੱਚ ਲੰਘ ਜਾਂਦੀਆਂ।
ਲੰਘ ਜਾਂਦੀ ਹੈ, ਬਿਲਕੁਲ।
ਫਿਰ ਮਾਂ ਪਿਓ ਨੂੰ ਆਪਣੇ ਬੱਚਿਆਂ ਨੂੰ ਬਚਾਉਣ ਲਈ ਉਹਨਾਂ ਬੱਚਿਆਂ ਨੂੰ ਮੁਲਕ ਤੋਂ ਕੱਢਣਾ ਪੈਂਦਾ।
ਹੂੰ
ਉਹ ਜਦੋਂ ਫਿਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਇੱਧਰ ਚਲੇ ਜਾਂਦੇ, ਫਿਰ ਉਹ ਮਾਂ ਪਿਓ ਨੂੰ ਮਿਲਦੇ ਨਹੀਂ, ਮਾਂ ਪਿਓ ਵਾਸਤੇ ਉਹ ਫੋੜਾ ਬਣ ਜਾਂਦੇ।
ਹੂੰ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।